ਬਠਿੰਡਾ 'ਚ ਵਾਰਦਾਤ ਹੋਈ ਹੈ। ਪਤੀ ਵੱਲੋਂ ਆਪਣੀ ਹੀ ਪਤਨੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਿਕ ਘਰੇਲੂ ਕਲੇਸ਼ ਇਸ ਵਾਰਦਾਤ ਦਾ ਕਾਰਨ ਬਣਿਆ ਹੈ। ਜਾਣਕਾਰੀ ਮੁਤਾਬਿਕ ਪਿੰਡ ਪੱਕਾ ਕਲਾਂ ਦੇ ਵਿੱਚ ਇੱਕ ਪਤੀ ਵੱਲੋਂ ਆਪਣੀ ਹੀ ਪਤਨੀ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ, ਜਿਸ ਕਰਕੇ ਔਰਤ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਘਰੇਲੂ ਕਲੇਸ਼ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਪੜਤਾਲ ਸ਼ੁਰੂ ਕਰ ਦਿੱਤੀ ਹੈ। ਮੁੱਢਲੀ ਜਾਣਕਾਰੀ ਮੁਤਾਬਿਕ ਲਗਭਗ 3 ਫਾਇਰ ਕੀਤੇ ਗਏ ਨੇ, ਜਿਸ ਕਰਕੇ ਪਤਨੀ ਦੀ ਮੌਤ ਹੋ ਗਈ ਹੈ ਅਤੇ ਮੁਲਜ਼ਮ ਹੈ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਹੈ। ਖੈਰ, ਪੁਲਿਸ ਨੇ ਮੁਲਜ਼ਮ ਦੀ ਭਾਲ ਦੇ ਲਈ ਛਾਪੇਮਾਰੀਆਂ ਸ਼ੁਰੂ ਕਰ ਦਿੱਤੀਆਂ ਨੇ। ਪੁਲਿਸ ਦਾ ਦਾਅਵਾ ਹੈ ਕਿ ਜਲਦ ਹੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਬਠਿੰਡਾ ਦੇ ਪਿੰਡ ਪੱਕਾ ਕਲਾਂ ਦੇ ਵਿੱਚ ਇਹ ਵਾਰਦਾਤ ਹੋਈ ਹੈ। ਹਲਕਾ ਤਲਵੰਡੀ ਸਾਬੋ ਦੇ ਅਧੀਨ ਪੈਂਦਾ ਇਹ ਪਿੰਡ ਪੱਕਾ ਕਲਾਂ, ਜਿੱਥੇ ਪਤੀ ਵੱਲੋਂ ਆਪਣੀ ਹੀ ਪਤਨੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਇਹ ਵੀ ਜਾਣਕਾਰੀ ਹੈ ਕਿ ਜਦੋਂ ਹਸਪਤਾਲ ਪਹੁੰਚਾਇਆ ਗਿਆ ਔਰਤ ਨੂੰ ਤਾਂ ਉਸਨੇ ਦਮ ਤੋੜ ਦਿੱਤਾ। ਤਾਂ ਸਵੇਰੇ 8:30 ਵਜੇ ਇਹ ਸੂਚਨਾ ਪੁਲਿਸ ਨੂੰ ਮਿਲਦੀ ਹੈ ਕਿ ਇਹ ਪਿੰਡ ਦੇ ਵਿੱਚ ਫਾਇਰਿੰਗ ਹੋਈ ਹੈ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਪਤਾ ਲੱਗਿਆ ਕਿ ਵਿਅਕਤੀ ਵੱਲੋਂ ਆਪਣੀ ਹੀ ਪਤਨੀ ਦੇ ਗੋਲੀਆਂ ਮਾਰੀਆਂ ਗਈਆਂ ਨੇ। ਦੋਸ਼ੀ ਦੀ ਸ਼ਨਾਖਤ ਹੈ ਜਿਹੜੀ, ਮੁਲਜ਼ਮ ਦੀ ਸ਼ਨਾਖਤ ਹੈ ਜਿਹੜੀ, ਉਹ ਜਗਸੀਰ ਸਿੰਘ ਉਰਫ ਸੀਰਾ ਵਜੋਂ ਹੋਈ ਹੈ। ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਘਰ ਵਿੱਚ ਆਪਸੀ ਝਗੜੇ ਦੇ ਕਾਰਨ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਪਰਿਵਾਰ ਵਿੱਚ ਪਹਿਲਾਂ ਵੀ ਝਗੜਾ ਰਹਿੰਦਾ ਸੀ, ਜਿਸ ਦੇ ਕਾਰਨ ਉਸ ਦੇ ਧਰਮ ਪਤਨੀ ਉਸ ਨੂੰ ਛੱਡ ਕੇ ਪੇਕੇ ਚਲੀ ਗਈ ਸੀ। ਉਸ ਤੋਂ ਬਾਅਦ ਉਹ ਫਿਰ ਮੁੜ ਪੰਚਾਇਤ ਦੇ ਰਾਜ਼ੀਨਾਮੇ ਤੋਂ ਬਾਅਦ ਵਾਪਸ ਘਰ ਆਈ ਸੀ, ਪਰ ਅੱਜ ਸਵੇਰੇ ਫਿਰ ਮੁੜ ਤੋਂ ਝਗੜੇ ਦੇ ਚਲਦਿਆਂ ਜਗਸੀਰ ਸਿੰਘ ਨੇ ਆਪਣੀ ਹੀ ਪਤਨੀ ਦੇ ਗੋਲੀਆਂ ਮਾਰ ਦਿੱਤੀਆਂ, ਜਿਸ ਤੋਂ ਬਾਅਦ ਏਮਜ਼ ਬਠਿੰਡਾ ਵਿੱਚ ਦਾਖਲ ਕਰਵਾਉਣ ਲਈ ਭੇਜਿਆ ਗਿਆ। ਜਾਣ ਰਸਤੇ 'ਚ ਹੀ ਐਂਬੂਲੈਂਸ ਦੇ ਵਿੱਚ ਪਤਨੀ ਦੀ ਮੌਤ ਹੋ ਗਈ, ਜਿਸ ਤੇ ਗੋਲੀਆਂ ਮਾਰੀਆਂ ਗਈਆਂ ਸੀ। ਸੋ ਜੋ ਔਰਤ ਹੈ ਮ੍ਰਿਤਕ, ਉਸ ਦੀ ਪਛਾਣ ਜਸਪ੍ਰੀਤ ਕੌਰ ਵਜੋਂ ਹੋਈ ਹੈ, ਜਿਸ ਦੀ ਉਮਰ ਲਗਭਗ 40 ਸਾਲ ਦੱਸੀ ਜਾ ਰਹੀ ਹੈ। ਖੈਰ, ਇਹਨਾਂ ਦਾ ਇੱਕ ਬੱਚਾ ਵੀ ਹੈ। ਸੋ ਪਤੀ ਉੱਤੇ ਦੋਸ਼ ਹੈ ਕਿ ਉਸਨੇ ਆਪਣੀ ਹੀ ਪਤਨੀ ਦੇ ਗੋਲੀਆਂ ਮਾਰ ਦਿੱਤੀਆਂ ਨੇ। ਸੋ ਐਸਪੀਡੀ ਜਸਮੀਤ ਸਿੰਘ ਸਾਹੀਵਾਲ ਦਾ ਬਿਆਨ ਵੀ ਸਾਹਮਣੇ ਆਇਆ। ਪੁਲਿਸ ਨੇ ਇਸ ਮਾਮਲੇ 'ਚ ਕੀ ਕੁਝ ਕਿਹਾ ਹੈ, ਉਹ ਜ਼ਰੂਰ ਸੁਣਦੇ ਹਾਂ।
ਇੱਦਾਂ ਜੀ, ਪਿੰਡ ਪੱਕਾ ਕਲਾਂ ਜਿਹੜਾ ਆਪਣਾ ਪੈਂਦਾ ਸੰਗਤ ਥਾਣੇ 'ਚ, ਇੱਥੇ ਸਾਨੂੰ ਸਵੇਰੇ ਤਕਰੀਬਨ 7:30 8 ਦੇ ਵਿੱਚ ਸਾਡੇ ਥਾਣੇ ਖਬਰ ਪਹੁੰਚੀ ਹੈ SHO ਸਾਹਿਬ ਕੋ ਕਿ ਇੱਕ ਗੋਲੀ ਚੱਲੀ ਹੈ। ਤੋਂ ਫਿਰ ਜਾ ਕੇ ਜੋ ਉਹਨਾਂ ਨੇ ਵੇਖਿਆ ਤਾਂ ਮੁੱਢਲੇ ਤਫਤੀਸ਼ ਤੋਂ ਜਾਣਕਾਰੀ ਇਕੱਠੀ ਕੀਤੀ, ਉਹ ਪਤਾ ਲੱਗਾ ਕਿ ਇੱਕ ਲੇਡੀ ਦਾ ਉਹਦੇ ਹੀ ਹਸਬੈਂਡ ਨੇ ਗੋਲੀਆਂ ਉਹਨੂੰ ਮਾਰੀਆਂ। ਚਲੋ ਉਹਦੇ ਘਰ ਦੇ ਉਹਨੂੰ ਤੁਰੰਤ ਮੁੱਢਲੀ ਸਹਾਇਤਾ ਦੇ ਕੇ ਜਾਂ ਵਹੀਕਲ 'ਤੇ ਲੈ ਗਏ ਉੱਥੇ ਆਪਣੀ ਏਮਸ ਹਸਪੀਟਲ। ਉੱਥੇ ਜਾਂਦਿਆਂ ਨੂੰ ਉਹਦੀ ਉਹ ਡੈਥ ਹੋ ਗਈ ਹੈ। ਸੋ ਪਤਾ ਇਹ ਲੱਗਾ ਹੈ ਕਿ ਜਿਹੜਾ ਘਰ ਵਾਲਾ ਹੈਗਾ ਸੀ ਜਗਸੀਰ ਸਿੰਘ, ਇਹ ਆਪਣੀ ਜਨਾਨੀ ਨਾਲ ਲੜਦਾ ਝਗੜਦਾ ਰਹਿੰਦਾ ਸੀ, ਘਰ ਦੇ ਜਿੱਦਾਂ ਲੜਾਈਆਂ ਹੁੰਦੀਆਂ ਹੈਗੀਆਂ।
ਤੇ ਪਹਿਲਾਂ ਵੀ ਇਹਨਾਂ ਦੀਆਂ ਪੰਚਾਇਤਾਂ ਹੋਈਆਂ ਕਈ ਵਾਰੀ, ਜਿਹੜੀ ਲੇਡੀ ਹੈਗੀ ਹੈ ਉਹ ਘਰੇ ਚਲੇ ਗਈ, ਆ ਗਈ, ਬਟ ਹੁਣ ਉਹਨੇ ਅੱਜ ਉਹਨੇ ਜਿਹੜਾ ਤੜਕਸਾਰ ਹੈ, ਉਹਦੇ ਕੋਲ ਇੱਕ ਲਾਇਸੈਂਸੀ ਰਿਵਾਲਵਰ ਸੀ ਹੈਗਾ, ਜਿਸ ਤੇ ਉਹਨੇ ਫਾਇਰ ਕਰਕੇ ਲੇਡੀ ਦੇ ਗੋਲੀਆਂ ਮਾਰੀਆਂ, ਜਿਸ ਦੇ ਚੱਲਦੇ ਉਹ ਹੁਣ ਉਹ ਮਰ ਗਈਆਂ। ਹੁਣ ਐਸੀ ਜਿਹੜੀ ਲੇਡੀ ਹੈਗੀ ਹੈ, ਉਹਦੇ ਭਰਾ ਦੇ ਬਿਆਨਾਂ ਤੇ ਇੱਕ ਹੁਣ ਬਿਆਨ ਦਰਜ ਕਰ ਰਹੇ ਹਾਂ ਤੇ ਇੱਕ ਪਰਚਾ 302 ਦੇ ਅੰਡਰ ਦੇ ਕੇ ਤੇ ਤੁਰੰਤ ਜਿਹੜਾ ਦੋਸ਼ੀ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਮ੍ਰਿਤਕ ਦਾ ਨਾਂ ਕੀ ਹੈ ਸਰ? ਉਮਰ ਕਿੰਨੀ ਕੁ ਹੈ ਲੇਡੀ ਦੀ?
ਦੇਖੋ, 17 ਕੁ ਸਾਲਾਂ ਦਾ ਉਹਦਾ ਬੱਚਾ ਹੈਗਾ ਜੀ, ਅਰਾਊਂਡ 40 ਇਅਰਸ ਦੀ ਹੈਗੀ ਹੈ ਜੀ। ਜਸਪ੍ਰੀਤ ਕੌਰ ਉਹਦਾ ਨਾਮ, ਜਸ਼ਨ ਜਿਹੜੀ ਹੈਗੀ ਹੈ ਉਹਦਾ ਜਸਪ੍ਰੀਤ ਕੌਰ ਨਾਮ ਉਹਦਾ ਹੈ ਤੇ ਸੀਰਾ ਜਿਹੜਾ ਹੈਗਾ ਉਹਦਾ ਘਰ ਵਾਲਾ ਹੈਗਾ ਜੀ।
ਖੇਤੀਬਾੜੀ ਕਰਦੇ ਆ, ਕੀ ਕਰਦੇ ਆ?
ਖੇਤੀਬਾੜੀ ਵਾਲੇ ਬੰਦੇ ਨੇ ਜੀ, ਪੇਂਡੂ ਬੰਦੇ ਆ।
ਫਾਇਰਿੰਗ ਕਿੰਨੀ?
ਮੁੱਢਲੀ ਜਿੰਨੀ ਪਤਾ ਲੱਗਾ ਜੀ, ਐਟਲੀਸਟ 3 ਦਾ ਰਾਉਂਡਸ ਦਾ ਪਤਾ ਲੱਗਾ, ਬਾਕੀ ਹੁਣ ਉਹ ਅਸੀਂ ਤਫਤੀਸ਼ ਕਰਾਂਗੇ।
ਸਰ, ਗ੍ਰਿਫਤਾਰੀ ਹੋਈ ਹੈ ਇਸ ਮਾਮਲੇ 'ਚ ਹੁਣ ਤੱਕ ਨਹੀਂ ਹੋਈ?
ਨਹੀਂ, ਹਜੇ ਤਾਈਂ ਜੱਟ।
ਸੋ ਮੁਲਜ਼ਮ ਮੌਕੇ ਤੋਂ ਫਰਾਰ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਵਾਰਦਾਤ ਹੋਈ ਹੈ। ਪਿੰਡ ਪੱਕਾ ਕਲਾਂ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਪਤਨੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ, ਪਤੀ ਦੇ ਉੱਤੇ ਦੋਸ਼ ਲੱਗ ਗਿਆ ਹੈ। ਮੌਕੇ ਤੋਂ ਪਤੀ ਫਰਾਰ ਦੱਸਿਆ ਜਾ ਰਿਹਾ ਹੈ। ਘਰੇਲੂ ਕਲੇਸ਼ ਇਸ ਵਾਰਦਾਤ ਦੀ ਵਜ੍ਹਾ ਦੱਸਿਆ ਜਾ ਰਿਹਾ ਹੈ। ਹਾਲਾਂਕਿ ਪੁਲਿਸ ਪੜਤਾਲ ਕਰ ਰਹੀ ਹੈ ਕਿ ਹੁਣ ਕੀ ਗੱਲ ਹੋਈ ਸੀ ਜਿਸ ਕਰਕੇ ਇਹ ਨੌਬਤ ਆ ਗਈ ਕਿ ਗੋਲੀਆਂ ਚਲਾਉਣੀਆਂ ਪੈ ਗਈਆਂ। ਸੋ ਗੋਲੀਆਂ ਮਾਰੀਆਂ ਗਈਆਂ ਨੇ, ਜਿਸ ਕਰਕੇ ਪਤਨੀ ਦੀ ਤਾਂ ਮੌਤ ਹੋ ਗਈ ਹੈ। ਮੁਲਜ਼ਮ ਪਤੀ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਖੈਰ, ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।